ਜੈ ਜਨਤਾ, ਜੈ ਸੰਘਰਸ਼।
ਹੁਣ ਤੁਹਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਜ਼ਿਲ੍ਹਾ ਆਗੂ ਨਵਜੋਤ ਸਿਆਣੀਵਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਯੂਨੀਅਨ ਉਹ ਤਿਆਰ ਰਹਿਣ। ਸਾਥੀ ਨਵਜੋਤ ਸਿਆਣੀ।
ਮੇਰੇ ਬਹੁਤ ਹੀ ਸਤਿਕਾਰ ਮਜ਼ਦੂਰ ਅਤੇ ਪੇਂਡੂ ਮਜ਼ਦੂਰਾਂ ਦਾ ਇੱਕ ਸਾਂਝਾ ਫਰੰਟ ਬਣਿਆ ਹੈ, ਕਿਉਂਕਿ ਜਦੋਂ ਆਪਾਂ ਇਕੱਲੇ ਇਕੱਲੇ ਲੜਦੇ ਸੀ ਤਾਂ ਲਾਠੀ ਚਾਰਜ, ਧਾਰਾ ਇੱਕ ਸੌ ਚੁਤਾਲੀ, ਤੇ ਜਦੋਂ ਇਹਨਾਂ ਦੇ ਸਾਂਝੇ ਫਰੰਟ, ਅਸੀਂ ਆਪਣੀ ਨੌਜਵਾਨ ਭਾਰਤ ਸਭਾ ਦੀ ਜ਼ਿਲ੍ਹਾ ਕਮੇਟੀ ਵੱਲੋਂ ਪਿਛਲੇ ਸੱਤ ਤੇ ਅੱਠ ਦਿਨਾਂ ਦੇ ਵਿੱਚੋਂ ਲੋਹੀਆਂ ਏਰੀਏ ਦੇ ਪਿੰਡ ਸੰਗੋਵਾਲ ਪੁੱਲ ਪੁੱਲ ਦੇ ਉਧਰਲੀ ਸਾਈਡ ਅਸੀਂ ਸਰਵੇ ਕੀਤਾ ਮੁੜ ਗਏ ਆ। ਅਸੀਂ ਉੱਥੇ ਰਾਤਾਂ ਰਹੀਆਂ ਤੇ ਉਹਨਾਂ ਦੇ ਲਾਗੇ ਚਾਰ ਚਾਰ ਪੰਜ ਪੰਜ ਸੱਪ ਉਹਦੇ ਉਹਦੇ ਤੁਰੇ ਫਿਰਦੇ ਆ। ਨਾ ਉਹਨਾਂ ਦਾ ਕੋਈ ਬਿਜਲੀ ਦਾ ਪ੍ਰਬੰਧ, ਨਾ ਕੋਈ ਪਾਣੀ ਦਾ ਪ੍ਰਬੰਧ। ਮੌਤ ਦੇ ਮੂੰਹ ਦੇ ਵਿੱਚ ਉਹ ਲੋਕ ਰਹਿ ਰਹੇ ਆ ਸੜਕਾਂ।
ਇਹ ਸਾਰੇ ਗੱਲ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ। ਸਰਕਾਰਾਂ ਨੇ ਲੋਕਾਂ ਦੇ ਟੈਕਸਾਂ ਦਾ ਪੈਸਾ ਇਕੱਠਾ ਕਰ ਕਰਕੇ ਵੱਡੇ ਫੰਡ ਰੱਖੇ ਹੋਏ ਆ ਤੇ ਹਰ ਸਾਲ ਉਹਨਾਂ ਫੰਡ
ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੜ੍ਹਾਂ ਦੇ ਬਾਦਲਾਂ ਨਾਲ ਹੋਈ ਤਬਾਹੀ ਦਾ ਮੁਆਵਜ਼ਾ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੇਂਡੂ ਤਾਂ ਖੇਤ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਪਣਾ ਧਰਨਾ ਸਮਾਪਤੀ ਵੱਲ ਨੂੰ ਵੱਧ ਰਿਹਾ।
ਲੋਕਾਂ ਨੂੰ ਸੀਗਾ ਕਿ ਮੁੱਖ ਮੰਤਰੀ ਆਏਗਾ ਤਾਂ ਫਿਰ ਸ਼ਾਇਦ ਅਖਬਾਰਾਂ ਵਿੱਚ, ਚੈਨਲਾਂ 'ਚ ਦੇਖਿਆ।
ਹਾਂਜੀ ਸਰ, ਕੀ ਨਾਮ ਜੀ?
ਮੈਂ ਹਰਮੇਸ਼ ਮਾਲੜੀ, ਸੂਬਾ ਵਿੱਤ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਸੱਦੇ ਤੇ ਨਕੋਦਰ ਐਸਡੀਐਮ ਦਫ਼ਤਰ ਦੇ ਅੱਗੇ ਧਰਨਾ ਲਾਇਆ। ਇਹ ਧਰਨਾ ਸਾਡੇ ਮੋਰਚੇ ਦੇ ਸੂਬਾਈ ਸੱਦੇ ਦੇ ਉੱਤੇ ਲਾਇਆ ਜਾ ਰਿਹਾ।
ਔਰ ਇਹਦਾ ਮਕਸਦ ਇਹ ਆ ਕਿ ਪਿਛਲੇ ਤਿੰਨ ਹਫ਼ਤਿਆਂ ਤੋਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੜ੍ਹਾਂ ਤੇ ਬਾਰਿਸ਼ਾਂ ਨੇ ਤਬਾਹੀ ਮਚਾਈ ਹੈ ਤੇ ਪੰਜਾਬ ਦੇ ਕਰੀਬ ਪੱਚੀ ਸੌ ਪਿੰਡ ਇਹਨਾਂ ਹੜ੍ਹਾਂ ਤੇ ਬਾਰਿਸ਼ਾਂ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ।
ਦੇ ਦਿੱਲੀ ਦੇ ਸਾਰੇ ਵਰਕਰ ਲਾਏ, ਇੰਨਾ ਇਹਨਾਂ ਨੇ ਪੈਸਾ ਖਰਚਿਆ। ਜਦੋਂ ਭਗਵੰਤ ਮਾਨ ਤੋਂ ਸਾਡੇ ਚੈਨਲ ਵਾਲੇ ਵੀਰ, ਸਾਡੇ ਭਰਾ ਸਵਾਲ ਕਰਦੇ ਆ ਕਿ ਤੁਸੀਂ ਦਾ ਮੁਆਵਜ਼ਾ, ਪੱਕੇ ਦਾ ਮੁਆਵਜ਼ਾ ਵੀ ਦਓਗੇ, ਤਾਂ ਉਹ ਉਹ ਸ਼ੇਅਰ ਕਰਦਾ ਵਾ ਕਿ ਤੁਸੀਂ ਕਿਹੜੇ ਚੈਨਲ ਤੋਂ ਆ, ਸਵਾਲ ਸੁਖਬੀਰ ਬਾਦਲ ਦਰਅਸਲ ਭਗਵੰਤ ਮਾਨ ਜੀ ਆਪ ਹੀ ਕਹਿੰਦੇ ਆ, ਚੈਨਲ ਦਾ ਹੁੰਦੀ ਆ, ਡਰਾਮਾ ਕਰਦੇ ਆ, ਕਰਦੇ ਆ।
ਉਂਝ ਸਾਰੇ ਪੰਜਾਬ ਦੇ ਵਿੱਚ ਹੀ ਬਾਰਿਸ਼ਾਂ ਨੇ ਬਹੁਤ ਤਬਾਹੀ ਮਚਾਈ ਹੈ, ਪਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹਨਾਂ ਦੇ ਵੱਲੋਂ ਜੋ ਇੱਕ ਬਹੁਤ ਹੀ ਨਿਗੂਣੀ ਰਾਹਤ ਫੰਡ ਦਾ ਐਲਾਨ ਕੀਤਾ ਗਿਆ, ਉਹਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਬੇਜ਼ਮੀਨੇ ਮਜ਼ਦੂਰ ਆ, ਉਹਨਾਂ ਦੇ ਵਾਸਤੇ ਇੱਕ ਕਾਣੀ ਕੌਡੀ ਦਾ ਐਲਾਨ ਵੀ ਨਹੀਂ ਕੀਤਾ।
ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪੈਸਾ ਆਇਆ ਵਾ ਸੈਂਟਰ ਵੱਲੋਂ ਜਾਂ ਜਿਹੜੇ ਸਿੰਗਰਾਂ ਦਾ ਪੈਸਾ ਇੱਧਰੋਂ ਸਰਕਾਰ ਦੇ ਖਾਤੇ 'ਚ ਆ ਰਿਹਾ ਵਾ, ਅਸੀਂ ਮੰਗ ਕਰਦੇ ਆ ਕਿ ਇਹ ਪੈਸਾ ਸਹੀ ਜਗ੍ਹਾ ਲੱਗਣਾ ਚਾਹੀਦਾ ਵਾ। ਅਗਰ ਇਹ ਪੈਸਾ ਸਹੀ ਜਗ੍ਹਾ ਨਹੀਂ ਲੱਗਦਾ ਤਾਂ ਸਾਡੇ ਮੰਗ ਪੱਤਰ ਦੀਆਂ ਨਹੀਂ ਇਹ ਸਾਂਝਾ ਮਜ਼ਦੂਰ ਮੋਰਚਾ ਸਾਡੇ ਵੱਲੋਂ ਕੋਈ ਪੈਸਾ ਲਾਊਗਾ, ਉਹ ਇਹਨਾਂ ਦਾ ਸੱਦਾ ਹੋਊਗਾ।
ਸਾਡੀਆਂ ਜਥੇਬੰਦੀਆਂ ਇਹ ਗੱਲ ਸਮਝਦੀਆਂ ਕਿ ਭਗਵੰਤ ਮਾਨ ਵੱਲੋਂ ਮਜ਼ਦੂਰਾਂ ਦੇ ਵਾਸਤੇ ਕੋਈ ਰਾਹਤ ਦਾ ਐਲਾਨ ਨਾ ਕਰਨਾ, ਉਹ ਮੁੱਖ ਮੰਤਰੀ ਦੀ ਜਾਤ ਪਾਤੀ ਵਿਤਕਰੇ ਵਾਲੀ ਜਿਹੜੀ ਮਾਨਸਿਕਤਾ, ਇਹ ਉਸ ਦਾ ਇਜ਼ਹਾਰ ਹੈ।
ਬਾਈਕਾਟ ਵਾਪਸ ਆਉਂਦਿਆ ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜੈ ਜਨਤਾ, ਜੈ ਲੜਦੇ ਲੋਕਾਂ।
ਅਸੀਂ ਇਹ ਗੱਲ ਸਮਝਦੇ ਹਾਂ ਕਿ ਜਿੱਥੇ ਹੋਰ ਜਿਹੜੇ ਦਰਿਆਵਾਂ ਤੇ ਨਦੀਆਂ ਨਾਲਿਆਂ ਦੇ ਲਾਗੇ ਵਸਦੇ ਲੋਕ ਹੈ, ਬੇਸ਼ੱਕ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਖੇਤ ਮਜ਼ਦੂਰ ਆ, ਜਿਨ੍ਹਾਂ ਦੇ ਕੱਚੇ ਪੱਕੇ ਘਰ ਨੇ, ਔਰ ਨੱਬੇ ਫੀਸਦੀ ਸਾਡੇ ਅਜਿਹੇ ਲੋਕ ਆ ਜਿਨ੍ਹਾਂ ਦੀਆਂ ਬਾਲੇ ਤੇ ਗਾਡਰਾਂ ਵਾਲੀਆਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪੁਰਾਣੀਆਂ ਛੱਤਾਂ ਆ, ਉਹ ਸਾਰੀਆਂ ਹੀ ਛੱਤਾਂ ਚੋ ਚੋ ਕੇ ਉਹਨਾਂ ਮਜ਼ਦੂਰਾਂ ਦਾ ਬਹੁਤ ਕੀਮਤੀ ਸਮਾਨ ਵੀ ਨੁਕਸਾਨਿਆ ਗਿਆ।
ਧੰਨਵਾਦ।
ਉਹਨਾਂ ਦੇ ਕੋਠਿਆਂ ਨੂੰ ਤਰੇੜਾਂ ਆ ਗਈਆਂ ਤੇ ਛੱਤਾਂ ਜਿਹੜੀਆਂ ਉਹ ਕਿਸੇ ਵੀ ਸਮੇਂ ਡਿੱਗ ਸਕਦੀਆਂ। ਪਰ ਇਹ ਗੱਲ ਅਫਸੋਸ ਨਾਲ ਕਹਿਣੀ ਪੈ ਰਹੀ ਆ ਕਿ ਜਿਹੜਾ ਸੋ ਕਾਲਡ ਅਖੌਤੀ ਮੀਡੀਆ, ਨਾ ਤੇ ਉਹ ਸਾਡੇ ਮਜ਼ਦੂਰਾਂ ਤੱਕ ਪਹੁੰਚਿਆ ਤੇ ਨਾ ਕੋਈ ਸਰਕਾਰ ਦਾ ਅਧਿਕਾਰੀ ਸਾਡੇ ਤੱਕ ਜਿਹੜਾ ਪਹੁੰਚਿਆ। ਇਸ ਕਰਕੇ ਅਸੀਂ ਇਹ ਧਰਨੇ ਲਾਉਣ ਵਾਸਤੇ ਮਜਬੂਰ ਆ ਔਰ ਅਸੀਂ ਇਹਦੇ ਵਿੱਚ ਇਹ ਮੰਗ ਕੀਤੀ ਆ ਕਿ ਜਿਹੜੇ ਹੜ੍ਹਾਂ ਦੇ ਵਿੱਚ ਲੋਕ ਜਾਨ ਗਵਾ ਚੁੱਕੇ ਆ, ਉਹਨਾਂ ਦੇ ਆਸ਼ਰਿਤ ਪਰਿਵਾਰਾਂ ਨੂੰ ਘੱਟੋ ਘੱਟ ਪੱਚੀ ਲੱਖ ਰੁਪਏ ਦੀ ਇਮਦਾਦ ਦਿੱਤੀ ਜਾਵੇ। ਜਿਹੜੇ ਮਜ਼ਦੂਰਾਂ ਤੇ ਗਰੀਬ ਕਿਸਾਨਾਂ ਦੇ ਘਰ ਢਹਿ ਗਏ ਇਹਨਾਂ ਹੜ੍ਹਾਂ ਬਾਰਿਸ਼ਾਂ ਕਰਕੇ, ਉਹਨਾਂ ਨੂੰ ਪੈਂਤੀ ਲੱਖ ਰੁਪਈਆ ਘੱਟੋ ਸੌਰੀ ਉਹਨਾਂ ਨੂੰ ਪੰਦਰਾਂ ਲੱਖ ਰੁਪਈਆ ਜਿਹੜਾ ਦਿੱਤਾ ਜਾਵੇ। ਔਰ ਜਿਹੜੇ ਸਾਡੇ ਨੱਬੇ ਫੀਸਦੀ ਮਜ਼ਦੂਰ ਤੇ ਗਰੀਬ ਕਿਸਾਨ ਆ, ਉਹਨਾਂ ਨੂੰ ਬਾਲੇ ਗਾਡਰਾਂ ਵਾਲੀਆਂ ਛੱਤਾਂ ਬਦਲਣ ਦੇ ਵਾਸਤੇ ਜਿਹੜਾ ਪੰਜ ਲੱਖ ਰੁਪਈਆ ਦਿੱਤਾ ਜਾਵੇ। ਔਰ ਜਿਹੜੇ ਮਜ਼ਦੂਰਾਂ ਦੀਆਂ ਕੰਮ ਦਿਹਾੜੀਆਂ ਟੁੱਟੀਆਂ, ਉਹਦਾ ਪ੍ਰਤੀ ਪਰਿਵਾਰ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਦੇਵੇ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਵੇਂ ਸਰਕਾਰ ਇਹ ਪੇਸ਼ਕਾਰੀ ਕਰ ਰਹੀ ਆ ਕਿ ਇਹ ਹੜ੍ਹ ਜਿਹੜੇ ਕੁਦਰਤ ਦੀ ਕਰੋਪੀ ਆ, ਅਸੀਂ ਬਹੁਤ ਸਪਸ਼ਟਤਾ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਔਰ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦੇ ਆ ਕਿ ਇਹ ਕੋਈ ਕੁਦਰਤੀ ਕਰੋਪੀ ਨਹੀਂ ਹੈ, ਇਹ ਇੱਥੋਂ ਦੀ ਜਿਹੜੀ ਸਰਕਾਰ ਆ ਉਹਦੀ ਅਣਗਹਿਲੀ, ਇੱਥੋਂ ਦੇ ਅਧਿਕਾਰੀਆਂ ਦੀ ਕੁਤਾਹੀ ਕਰਕੇ ਹੋਇਆ, ਕਿਉਂਕਿ ਸਰਕਾਰ ਤੇ ਉਹਦੇ ਅਧਿਕਾਰੀ ਡੀਂਗਾਂ ਮਾਰਦੇ ਸੀ ਕਿ ਅਸੀਂ ਹੜ੍ਹਾਂ ਜੇ ਆ ਗਏ ਤੇ ਅਸੀਂ ਉਹਨਾਂ ਦਾ ਮੁਕੰਮਲ ਜਿਹੜਾ ਪ੍ਰਬੰਧ ਕੀਤਾ ਹੋਇਆ, ਪਰ ਪਹਿਲੇ ਹੀ ਵੱਡੇ ਮੀਂਹ ਨੇ ਇਹ ਉਹਨਾਂ ਦੇ ਪੋਲ ਖੋਲ ਕੇ ਰੱਖ ਦਿੱਤੀ ਤੇ ਪੰਜਾਬ ਦਾ ਪੱਚੀ ਸੌ ਪਿੰਡ ਜਿਹੜਾ ਹੜ੍ਹਾਂ ਦੇ ਵਿੱਚ ਡੁੱਬ ਗਿਆ। ਅਸੀਂ ਇਹ ਮੰਗ ਕਰਦੇ ਹਾਂ ਕਿ ਉਸ ਸਿਆਸੀ ਲੀਡਰਸ਼ਿਪ ਤੇ ਉਹਨਾਂ ਅਧਿਕਾਰੀਆਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਤਾੜਿਆ ਜਾਵੇ। ਔਰ ਅਸੀਂ ਇਹ ਮੰਗ ਵੀ ਕੀਤੀ ਆ ਕਿ ਦਰਿਆਵਾਂ, ਵਹੀਆਂ, ਬਰਸਾਤੀ ਨਾਲਿਆਂ ਨੂੰ ਜਿਹੜਾ ਉਹ ਲਗਾਤਾਰ ਪੂਰਾ ਸਾਲ ਉਹਦੀ ਸਾਫ਼ ਸਫਾਈ ਹੋਣੀ ਚਾਹੀਦੀ ਆ। ਇਹਦੇ ਵਾਸਤੇ ਜਿਹੜੀ ਸਰਕਾਰ ਆ ਉਹ ਪੱਕੇ ਮੁਲਾਜ਼ਮਾਂ ਦੀ ਭਰਤੀ ਕਰੇ ਔਰ ਫੌਰੀ ਤੌਰ ਦੇ ਉੱਤੇ ਜਿਹੜੀਆਂ ਇਹ ਨਹਿਰਾਂ ਜਾਂ ਕੋਈ ਪਿੰਡਾਂ ਦੇ ਜਿਹੜੇ ਟੋਬੇ ਨੇ, ਉਹਨਾਂ ਟੋਬਿਆਂ ਨੂੰ ਸਾਫ਼ ਕਰਨ ਵਾਸਤੇ ਨਰੇਗਾ ਦਾ ਜਿਹੜਾ ਬਜਟ ਵਧਾ ਕੇ ਜਿਹੜੇ ਸਾਡੇ ਖੇਤ ਮਜ਼ਦੂਰ ਆ ਉਹਨਾਂ ਨੂੰ ਕੰਮ ਦੇ ਉੱਤੇ ਲਾਇਆ ਜਾਵੇ। ਔਰ ਅਸੀਂ ਅਖੀਰ ਦੇ ਵਿੱਚ ਇਹ ਗੱਲ ਵੀ ਕਹਿਣੀ ਚਾਹੁੰਦੇ ਆ ਕਿ ਪੂਰੇ ਪੰਜਾਬ ਦੇ ਵਿੱਚ ਗਿਆਰਾਂ ਤੇ ਬਾਰਾਂ ਤਰੀਕ ਨੂੰ ਅਸੀਂ ਦਰਜਣਾ ਥਾਵਾਂ ਦੇ ਉੱਤੇ ਧਰਨੇ ਲਾਏ ਆ। ਅਗਰ ਹੁਣ ਵੀ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਨੀਂਦ ਤੋਂ ਨਾ ਜਾਗੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਿੱਖਾ ਤੇ ਵਿਸ਼ਾਲ ਸੰਘਰਸ਼ ਕਰਾਂਗੇ।